ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੋਂ। ਇੱਕ ਵਿਭਾਗ ਦੇ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ ਪਟੀਸ਼ਨਰ ਦੇ ਸਬੰਧ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਵਿਭਾਗ ਦੇ ਵੱਲੋਂ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਨੋਟਿਸ ਜਾਰੀ ਕੀਤੇ। ਉਸ ਤੋਂ ਬਾਅਦ ਪੇ ਰਿਵਾਈਜ਼ ਨੂੰ ਲੈ ਕੇ ਜਿਹੜੇ ਨੇ ਪਟੀਸ਼ਨਰ ਸੀ, ਛੇਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਸੀ ਜਾਂ ਪੰਜਾਬ ਸਕੇਲ ਦੀ ਮੰਗ ਕਰ ਰਹੇ ਸੀ, ਤਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਲਾਭ ਜਿਹੜਾ ਹੈ ਉਹ ਦਿੱਤੇ ਜਾਣ। ਇਸ ਦੇ ਕਰਕੇ ਕੋਰਟ ਦੇ ਵੱਲੋਂ ਜਿਹੜਾ ਉਹ ਆਰਡਰ ਜਾਰੀ ਕੀਤੇ ਸੀ। ਸੋ ਜਿਹੜਾ ਸਮਾਂ ਸੀ, ਸੋ ਦੋਸਤੋ, ਕੋਰਟ ਦੇ ਵੱਲੋਂ ਦਿੱਤਾ ਗਿਆ ਸੀ, ਉਹ ਤਕਰੀਬਨ ਲੰਘ ਚੁੱਕਿਆ ਹੈ। ਬਾਈ ਤਰੀਕ ਦੀ ਜਿਹੜੀ ਸੁਣਵਾਈ ਸੀ, ਸੋ ਹੁਣ ਇਸ ਦੇ ਸਬੰਧ ਦੇ ਵਿੱਚ ਕੋਰਟ ਜਿਹੜੀ ਹੈ ਅਧਿਆਪਕਾਂ ਦੇ ਹੱਕ ਦੇ ਵਿੱਚ ਆਈ ਹੈ। ਜੇ ਕਿਹਾ ਜਾਵੇ ਪਟੀਸ਼ਨਰਸ ਦੇ ਹੱਕ ਦੇ ਵਿੱਚ ਆਈ ਹੈ। ਫਿਲਹਾਲ ਜਿਹੜੇ ਇਹ ਲਾਭ ਹੈ ਦੋਸਤੋ, ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ, ਇਹਨਾਂ ਦੇ ਨਾ ਸਪੀਕਿੰਗ ਆਰਡਰ ਆਏ ਹੈ। ਸੋ ਆਪਾਂ ਨੂੰ ਵੀ ਪਤਾ ਹੈ ਕਿ ਸਰਕਾਰ ਦਾ ਸਿਰਫ ਇੱਕ ਸਾਲ ਬਾਕੀ ਰਹਿ ਗਿਆ ਹੈ, ਇਹਦਾ ਸਵਾ ਸਾਲ ਵਿੱਚ ਜਾਂ ਡੇਢ ਸਾਲ ਦੇ ਵਿੱਚ ਤਕਰੀਬਨ ਬਾਕੀ ਹੈ। ਹੁਣ ਤਕਰੀਬਨ ਕੋਈ ਵੀ ਸਰਕਾਰ ਨਹੀਂ ਚਾਹੁੰਦੀ ਕਿ ਉਹਨਾਂ ਨੂੰ ਨਾਰਾਜ਼ ਕੀਤਾ ਜਾਵੇ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈ, ਕਿਉਂਕਿ ਵੈਸੇ ਵੀ ਕੋਰਟ ਦੇ ਵੱਲੋਂ ਜਿਹੜਾ ਹੈ ਛੇ ਮਹੀਨੇ ਦਾ ਟਾਈਮ ਜਿਹੜਾ ਦਿੱਤਾ ਗਿਆ ਸੀ, ਜਾਂ ਥੋੜ੍ਹਾ ਬਹੁਤਾ ਟਾਈਮ ਹੋਰ ਲੱਗ ਸਕਦਾ। ਜਿਵੇਂ ਕਹਿੰਦੇ ਆ ਵੀ ਆਪਾਂ ਨੂੰ ਵਿੱਚ ਇਸ ਦੇ ਵਿੱਚ ਜਿਹੜਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਤਕਰੀਬਨ ਸੈਂਤੀ ਜ਼ੀਰੋ ਚਾਰ ਜਾਂ ਛਿਆਹਠ ਪੈਂਤੀ ਇਕਤਾਲੀ ਇਕਾਹਠ ਜਿਹੜੀਆਂ ਹੋਰ ਵੀ ਜਿਹੜੀ ਜਿੰਨੀਆਂ ਵੀ ਭਰਤੀਆਂ ਜਿਹੜੀਆਂ ਪੰਜਾਬ ਪੇ ਸਕੇਲ ਮੰਗ ਕਰ ਰਹੀਆਂ ਨੇ, ਜਿਹੜੇ ਪਟੀਸ਼ਨ ਬਣੇ ਆ, ਤਾਂ ਤਕਰੀਬਨ ਉਹਨਾਂ ਸਾਰੇ ਕੇਸਾਂ ਦਾ ਨਿਪਟਾਰਾ ਹੋ ਜਾਏਗਾ, ਉਹਨਾਂ ਨੂੰ ਉਹਨਾਂ ਦੇ ਬਣਦੇ ਲਾਭ ਜਿਹੜੇ ਮਿਲ ਜਾਣਗੇ। ਤੇ ਕਿਉਂਕਿ ਸੁਣਨ ਦੇ ਵਿੱਚ ਵੀ ਆਇਆ ਹੈ ਵੀ ਇਹ ਵੀ ਇੱਕ ਜਨਰਲਾਈਜ਼ ਗੱਲ ਹੈ ਕਿ ਕਿਸੇ ਵੀ ਭਰਤੀ ਦੇ ਉੱਪਰ ਦੋ ਪੇ ਸਕੇਲ ਲਾਗੂ ਨਹੀਂ ਹੁੰਦੇ। ਸੋ ਦੋਸਤੋ, ਜੇਕਰ ਸੈਂਤੀ ਜ਼ੀਰੋ ਚਾਰ ਦੇ ਪਟੀਸ਼ਨਰਸ ਨੂੰ ਲਾਭ ਮਿਲਣਗੇ ਤਾਂ ਨੋਨ ਪਟੀਸ਼ਨਰਸ ਨੂੰ ਵੀ ਲਾਭ ਮਿਲਣਗੇ। ਫਰਕ ਸਿਰਫ ਇਹ ਹੈ ਵੀ ਉਹਨਾਂ ਨੂੰ ਠਹਿਰ ਕੇ ਮਿਲਣਗੇ। ਜਿਹੜਾ ਕੇਸ ਜਨਰਲਾਈਜ਼ ਹੋ ਹੋ ਜਿਸ ਦੇ ਤਰ੍ਹਾਂ ਕਿ ਇਕਵੰਜਾ ਅਠੱਤਰ ਦਾ ਜਿਹੜਾ ਬਕਾਇਆ ਸੀ, ਸੋ ਦੋਸਤੋ, ਪਟੀਸ਼ਨ ਨੂੰ ਪਹਿਲਾਂ ਮਿਲ ਗਿਆ ਹੈ। ਜਿਹੜੇ ਨੋਨ ਪਟੀਸ਼ਨ ਸੀ, ਉਸ ਤੋਂ ਬਾਅਦ ਉਹਨਾਂ ਨੇ ਧਰਨੇ ਮੁਜ਼ਾਹਰੇ ਕੀਤੇ ਜਾਂ ਜਾਂ ਜਿਵੇਂ ਵੀ ਸਰਕਾਰ ਦੇ ਵੱਲੋਂ ਫਿਰ ਵੀ ਉਹਨਾਂ ਨੂੰ ਜਿਹੜਾ ਹੈ ਆਪਣੇ ਬਣਦੇ ਹੱਕ ਦਿੱਤੇ ਗਏ। ਪਰ ਜੇਕਰ ਤੁਸੀਂ ਚਾਹੁੰਦੇ ਹੋ ਵੀ ਆਪਣਾ ਹੱਕ ਪਹਿਲਾਂ ਨਾਲੇ ਥੋੜ੍ਹਾ ਜਿਹੜੇ ਪਟੀਸ਼ਨ ਰਹਿ ਗਏ ਆ, ਉਹ ਆਪਣਾ ਕੇਸ ਲਗਾ ਕੇ ਪਟੀਸ਼ਨ ਬਣ ਸਕਦੇ ਆ। ਸੋ ਦੋਸਤੋ, ਇਹ ਸੱਤ ਜਿਹੜੀ ਹੈ ਪੱਚੀ ਸੱਤ ਜਿਹੜੀ ਗੱਲ ਪਟੀਸ਼ਨ ਦੀ ਪਹਿਲਾਂ ਲਾਭ ਜਿਹੜੇ ਦਿੱਤੇ ਜਾਣਗੇ, ਇਹ ਪਟੀਸ਼ਨਰਸ ਨੂੰ ਹੀ ਦਿੱਤੇ ਜਾਣਗੇ। ਉਸ ਤੋਂ ਬਾਅਦ ਜਿਹੜੇ ਨੇ ਨੋਨ ਪਟੀਸ਼ਨ ਬਚਦੇ ਆ, ਤਾਂ ਉਹਨਾਂ ਨੂੰ ਜਿਹੜਾ ਹੈਗਾ ਜਨਰਲਾਈਜ਼ ਦੇ ਤੌਰ ਤੇ ਜਾਂ ਪਟੀਸ਼ਨ ਬਣਨ ਦੇ ਉਹਨਾਂ ਨੂੰ ਲਾਭ ਜਿਹੜੇ ਹੈ ਮਿਲ ਜਾਣਗੇ, ਕਿਉਂਕਿ ਇੱਕ ਕੈਡਰ ਦੇ ਉੱਪਰ ਕਦੇ ਵੀ ਦੋ ਪੇ ਸਕੇਲ ਲਾਗੂ ਨਹੀਂ ਹੁੰਦੇ। ਸੋ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦੋਸਤੋ, ਆਪਾਂ ਨੂੰ ਪਤਾ ਹੈ ਦਵਿੰਦਰ ਖੇੜਾ, ਇਰਾਮ ਹੁਸੈਨ, ਗੁਰਪ੍ਰੀਤ ਸਿੰਘ, ਸੋ ਉਹਨਾਂ ਦੇ ਕੇਸਾਂ ਦੇ ਵਿੱਚ ਜਿਹੜਾ ਸਿੱਖਿਆ ਵਿਭਾਗ ਵੱਲੋਂ ਸਖਤੀ ਦੇ ਨਾਲ ਪੱਤਰ ਜਾਰੀ ਕੀਤਾ ਗਿਆ ਹੈ, ਕਿਉਂਕਿ ਬਾਈ ਤਰੀਕ ਦੀ ਸੁਣਵਾਈ ਸੀ। ਬਾਈ ਤਰੀਕ ਨੂੰ ਅਜੇ ਤੱਕ ਵਿਭਾਗ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਵੈਰੀਫਿਕੇਸ਼ਨ ਨੂੰ ਲੈ ਕੇ ਜਾਂ ਬਕਾਏ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੱਤਰ ਜਾਰੀ ਨਹੀਂ ਕੀਤਾ ਗਿਆ। ਸੋ ਸਖਤੀ ਦੇ ਨਾਲ ਜਿਹੜਾ ਹੈ ਅੱਜ ਦਵਿੰਦਰ ਖੇੜਾ ਕੇਸ ਅਤੇ ਹੋਰ ਪੰਜਾਬ ਸਰਕਾਰ ਕੇਸ।
ਰਿਵਾਈਲ ਲਈ ਅੱਜ ਮਿਤੀ ਜਿਹੜੀ ਹੈ ਬਾਈ ਨੂੰ ਜਿਹੜਾ ਬਾਈ ਜੁਲਾਈ ਨੂੰ ਜਿਹੜਾ ਉਹ ਮਾਨਯੋਗ ਕੋਰਟ ਦੇ ਵਿੱਚ ਸੁਣਵਾਈ ਸੀ, ਜਿਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਉਕਤ ਪਟੀਸ਼ਨਰਸ ਨੂੰ ਬਣ ਬਣਦੇ ਜਿਹੜੇ ਲਾਭਾਂ ਦੀ ਜਿਹੜੀ ਅਦਾਇਗੀ ਨਾ ਹੋਣ ਕਰਕੇ, ਕਿਉਂਕਿ ਅਜੇ ਤੱਕ ਉਹਨਾਂ ਨੂੰ ਪਟੀਸ਼ਨਰਸ ਨੂੰ ਕੋਈ ਵੀ ਲਾਭ ਨਹੀਂ ਦਿੱਤਾ ਗਿਆ। ਸੋ ਜਿਸ ਦੇ ਅਨੁਸਾਰ ਜਿਹੜੇ ਕੋਰਟ ਦੇ ਵੱਲੋਂ ਬਹੁਤ ਸਖਤ ਜਿਹੜਾ ਹੈ ਫੈਸਲਾ ਲੈਂਦੇ ਹੋਏ ਕਿਹਾ ਗਿਆ ਕਿ ਮੁੜ ਕੇਸ ਪੱਚੀ ਜੁਲਾਈ ਨੂੰ ਸੁਣਵਾਈ ਲਈ ਨਿਸ਼ਚਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਪਟੀਸ਼ਨਰਸ ਨੂੰ ਮਿਤੀ ਪੱਚੀ ਸੱਤ ਪੱਚੀ ਤੱਕ ਬਣਦੇ ਲਾਭ ਦੀ ਅਦਾਇਗੀ ਨਾ ਕਰਨ ਦੀ ਸੂਰਤ ਦੇ ਵਿੱਚ ਪੰਜ ਲੱਖ ਰੁਪਏ ਜੁਰਮਾਨਾ ਜਿਹੜਾ ਹੈ ਜਮ੍ਹਾਂ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਸੋ ਦੋਸਤੋ, ਆਪਾਂ ਦੇਖਿਆ ਕਿ ਜਦੋਂ ਪਟੀਸ਼ਨ ਦਾਇ ਦਾਇਰਾ ਦਾਇਰੇ ਹੁੰਦੀਆਂ ਸੀਗੀਆਂ, ਵਿਭਾਗਾਂ ਦੇ ਵੱਲੋਂ ਦੋ ਮਹੀਨਿਆਂ ਦਾ ਟਾਈਮ ਦਿੱਤਾ, ਉਦੋਂ ਸਿਰਫ ਪੰਜ ਪੰਜ ਹਜ਼ਾਰ ਜਿਹੜਾ ਉਹ ਕਿਹਾ ਗਿਆ ਸੀ ਕਿ ਪੰਜ ਹਜ਼ਾਰ ਤੁਹਾਨੂੰ ਫਾਈਨ ਜਿਹੜਾ ਉਹ ਦੇਣਾ ਪਊਗਾ, ਪਰ ਅਸਲ ਦੇ ਵਿੱਚ ਦੋਸਤੋ ਪੰਜ ਹਜ਼ਾਰ ਹੁੰਦਾ, ਪੰਜ ਲੱਖ ਤੱਕ ਵੀ ਗਿਆ ਹੈ ਕਿ ਜੇਕਰ ਪੱਚੀ ਤਰੀਕ ਵਿਭਾਗ ਦੇ ਵੱਲੋਂ ਕੋਈ ਵੀ ਪਟੀਸ਼ਨ ਨੂੰ ਬਣਦੇ ਲਾਭ ਨਹੀਂ ਦਿੱਤੇ ਗਏ ਤਾਂ ਪੰਜ ਲੱਖ ਤੱਕ ਦਾ ਜੁਰਮਾਨਾ ਕਰਵਾਉਣਾ ਪਵੇਗਾ। ਸੋ ਉਕਤ ਕੇਸ ਦੇ ਵਿੱਚ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿਹੜਾ ਉੱਨੀ ਦੋ ਸੌ ਚਾਰ ਦਵਿੰਦਰ ਖੇੜਾ ਤੇ ਹੋਰ ਬਦਨਾਮ ਪੰਜਾਬ ਸਰਕਾਰ ਇਕਵੰਜਾ ਛਿਆਹਠ ਹੈ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਆਏ ਗੁਰਮੀਤ ਸਿੰਘ ਅਤੇ ਹੋਰ ਬਦਨਾਮ, ਇਸ ਦਾ ਹੁਕਮ ਜਾਰੀ ਕੀਤੇ ਨੇ। ਮੂੰਹ ਬੋਲਦੇ ਹੁਕਮਾਂ ਦਾ ਪਾਲਣਾ ਰਿਪੋਰਟ ਮਿਤੀ ਤੇਈ ਸੱਤ ਦੋ ਹਜ਼ਾਰ ਪੱਚੀ ਤੱਕ ਹਰ ਹਾਲਾਤ ਦੇ ਕਰਦੇ ਹੋਏ ਪਟੀਸ਼ਨ ਦੇ ਬਣਦੇ ਤੇ ਲਾਭਾਂ ਸੰਬੰਧੀ ਬਿੱਲ ਸੰਬੰਧੀ ਖਜ਼ਾਨਾ ਦਫ਼ਤਰ ਵਿਖੇ ਮਿਤੀ ਤੇਈ ਸੱਤ ਦੋ ਹਜ਼ਾਰ ਪੱਚੀ ਨੂੰ ਜਮ੍ਹਾਂ ਕਰਵਾਉਣੇ ਯਕੀਨੀ ਬਣਾਏ ਜਾਣਗੇ ਅਤੇ ਪਟੀਸ਼ਨਰ ਨੂੰ ਕੀਤੀ ਗਈ ਅਦਾਇਗੀ ਸਮੇਤ ਆਡਿਟ ਸੰਬੰਧੀ ਪਾਲਣਾ ਰਿਪੋਰਟ ਪੱਚੀ ਸੱਤ ਪੱਚੀ ਤੋਂ ਪਹਿਲਾਂ ਪਹਿਲਾਂ ਇਸ ਦਫ਼ਤਰ ਨੂੰ ਭੇਜਣਾ ਯਕੀਨੀ ਬਣਾਇਆ ਜਾਵੇ, ਤਾਂ ਜੋ ਪੱਚੀ ਸੱਤ ਜਿਹੜਾ ਪੱਚੀ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਸਟੇਟ ਰਿਪੋਰਟਾਂ ਦੀ ਪੇਸ਼ ਜਿਹੜੀ ਹੈ ਕੀਤੀ ਜਾ ਸਕੇ। ਪੱਚੀ ਸੱਤ ਪੱਚੀ ਨੂੰ ਪਟੀਸ਼ਨਰ ਨੂੰ ਉਹਨਾਂ ਦੇ ਬਣਦੇ ਲਾਭ ਨਾ ਮਿਲਣ ਦੀ ਸੂਰਤ ਦੇ ਵਿੱਚ ਜੇਕਰ ਵਿਭਾਗ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਕਿਸੇ ਕਾਨੂੰਨੀ ਜਾਂ ਵਿੱਤੀ ਔਕੜ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਇਸ ਦੀ ਨੋਰਲ ਜ਼ਿੰਮੇਵਾਰੀ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਸੰਬੰਧਿਤ ਸਕੂਲ ਮੁਖੀ ਦੀ ਹੋਵੇਗੀ। ਸੋ ਦੋਸਤੋ, ਜਿੰਨੇ ਵੀ ਸਕੂਲ ਮੁਖੀ ਨੇ ਅਤੇ ਜਿੰਨੇ ਵੀ ਤੇਈ ਜ਼ਿਲ੍ਹਿਆਂ ਦੇ ਡੀਡੀਓਜ਼ ਨੇ, ਤਾਂ ਉਹਨਾਂ ਨੂੰ ਸਖਤ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਜੇਕਰ ਪੱਚੀ ਤਰੀਕ ਤੱਕ ਉਹਨਾਂ ਦੇ ਬਿੱਲ ਜਾਂ ਜਿਨ੍ਹਾਂ ਦਾ ਉਹਨਾਂ ਦਾ ਬਕਾਇਆ ਬਣਦਾ ਹੈ ਤਾਂ ਕਿਸ ਤਰ੍ਹਾਂ ਸਾਰਾ ਡਾਟਾ ਹੈ ਉਹ ਨਹੀਂ ਤਿਆਰ ਹੋ ਕੇ ਜਾਂਦਾ, ਤਾਂ ਉਹਦੀ ਪੂਰੀ ਪੂਰੀ ਜ਼ਿੰਮੇਵਾਰੀ ਉਹ ਦੋਸਤੋ ਜ਼ਿਲ੍ਹਾ ਸਿੱਖਿਆ ਅਫਸਰ ਸਕੂਲ ਸਿੱਖਿਆ ਦੇ। ਸੋ ਬੜੀ ਹੀ ਸਖਤੀ ਦੇ ਨਾਲ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ। ਸੋ ਦੋਸਤੋ, ਹੁਣ ਉਹ ਦਿਨ ਹੁਣ ਦੂਰ ਨਹੀਂ ਜਿਨ ਜਦੋਂ ਜਿੰਨੇ ਵੀ ਪਟੀਸ਼ਨਰਸ ਨੇ ਉਹਨਾਂ ਨੂੰ ਉਹਨਾਂ ਦੇ ਬਣਦੇ ਲਾਭ ਜਿਹੜੇ ਮਿਲਣਗੇ। ਸੋ ਇੱਕ ਵਾਰ ਤੋਂ ਫਿਰ ਉਹਨਾਂ ਦੇ ਸਾਰੇ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਬਕਾਇਆ ਜਾਂ ਲਾਭ ਹੈ ਉਹਨਾਂ ਦੇ ਬਣਦੇ ਲਾਭ ਦਿੱਤੇ ਜਾਣਗੇ। ਸੋ ਰਹੀ ਗੱਲ ਦੋਸਤੋ, ਇੱਕ ਵਾਰ ਫਿਰ ਜਿਹੜੇ ਨੋਨ ਪਟੀਸ਼ਨਰਸ ਨੇ, ਜੇ ਤੁਸੀਂ ਤੁਹਾਨੂੰ ਲੱਗਦਾ ਵੀ ਅਸੀਂ ਕੇਸ ਲਾਉਣਾ ਹੈ ਤਾਂ ਆਪਣੇ ਜੂਨੀਅਰ ਦੇ ਨਾਲ ਗੱਲ ਕਰਕੇ ਤੁਸੀਂ ਨਵਾਂ ਕੇਸ ਉਹਨਾਂ ਨੂੰ ਬੇਸ ਬਣਾ ਕੇ ਲਾ ਸਕਦੇ ਹੋ। ਪਰ ਤੁਸੀਂ ਤੁਹਾਨੂੰ ਲੱਗਦਾ ਵੀ ਅਸੀਂ ਨਹੀਂ ਲਾਉਣਾ ਅਜੇ ਤੱਕ, ਤਾਂ ਉਹਨਾਂ ਦੇ ਟਾਈਮ ਤੁਹਾਨੂੰ ਉਡੀਕ ਕਰਨੀ ਪਊਗੀ, ਕਿਉਂਕਿ ਸਭ ਤੋਂ ਪਹਿਲਾਂ ਜਿੰਨੇ ਵੀ ਲਾਭ ਮਿਲਣਗੇ ਉਹ ਪਟੀਸ਼ਨਰਸ ਉਹਨਾਂ ਨੂੰ ਹੀ ਮਿਲਣਗੇ। ਉਸ ਤੋਂ ਬਾਅਦ ਹੀ ਉਹਦਾ ਬੇਸ ਬਣਾ ਕੇ ਜਿਹੜੀ ਭਰਤੀ ਨੂੰ ਜਾਂ ਫਿਰ ਉਸ ਕੈਡਰ ਨੂੰ ਜਨਰਲਾਈਜ਼ ਕੀਤਾ ਜਾਊਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਹੋਰ ਅਪਡੇਟ ਦੇ ਨਾਲ।